ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਨਿਊ ਬਲੌਗ ਦੇ ਵਿੱਚ। ਤੇ ਅੱਜ ਕਾਫੀ ਚਿਰ ਬਾਅਦ ਚ ਲੱਗੇ ਆਂ ਜੀ ਬਲੌਗ ਬਣਾਉਣ। ਤੇ ਆਪਾਂ ਨੇ ਆਪਣੀਆਂ ਮਸ਼ੀਨਾਂ ਵੀ ਜਿਹੜੀਆਂ ਸਟਾਰਟ ਕਰਤੀਆਂ ਝੋਨੇ ਤੇ। ਤੇ ਅੱਜ ਸਵੇਰੇ ਸਵੇਰੇ ਥੋੜ੍ਹਾ ਜਿਹਾ ਮੌਸਮ ਜਿਹੜਾ ਖਰਾਬੀ ਕਰ ਗਿਆ, ਵਰਖਾ ਪੈ ਗਈ, ਉਹਦੇ ਕਰਕੇ ਕੰਮ ਥੋੜ੍ਹਾ ਜਿਹਾ ਠੰਡਾ ਪੈ ਗਿਆ। ਤੇ ਹੁਣ ਚਲਾਵਾਂਗੇ, ਤਿਆਰੀ 'ਚ ਹੈ ਪੂਰੀਆਂ ਮਸ਼ੀਨਾਂ। ਹਾਂਜੀ, ਕਰ ਰਹੇ ਆ ਜੀ ਮਸ਼ੀਨਾਂ ਰੈਡੀ। ਤੇ ਕਰ ਰਹੇ ਆ ਜੀ ਸੈਟਿੰਗ ਅੰਕਲ ਜੀ ਨੀ। ਤੇ ਆਪਣੇ ਕੋਲ ਤਿੰਨ ਮਸ਼ੀਨਾਂ ਹੈ ਜੀ, ਦੋ ਕਰਤਾਰ ਹੈ 4000, ਇੱਕ ਵਿਸ਼ਾਲ ਹੈ 435। ਤੇ ਆਪਣੇ ਬੰਦੇ ਲੱਗੇ ਆ ਜੀ ਕੰਮ ਕਰਨ। ਤੇ ਹੁਣ ਇੱਕ ਆਪਣੀ ਤੂੜੀ ਵਾਲੀ ਟਰਾਲੀ ਦਾ ਪੈਂਚਰ ਹੋਇਆ ਦਾ ਜੀ, ਤੇ ਉਹਦਾ ਟਾਇਰ ਰੱਖ ਕੇ ਲੈ ਕੇ ਜਾਣਾ ਸ਼ਿਕੰਜੇ 'ਚ। ਤੇ ਹੁਣ ਸ਼ਿਕੰਜੇ ਦਾ ਤੇਲ ਲਾਇਆ ਕਰਦੇ ਆਪਣੇ ਬੰਦੇ। ਸਾਰੇ ਬੰਦੇ ਆਪਣੇ ਆਪਣੇ ਕੰਮ ਲੱਗੇ ਆ ਜੀ। ਤੇ ਵਿਸ਼ਾਲ ਦੀ ਥੋੜ੍ਹੀ ਕਟਰ ਦੀ ਸੈਟਿੰਗ ਕਰ ਰਹੇ ਆ। ਲੋ ਜੀ, ਚਲਾਤੀਆਂ ਜੀ ਤਿੰਨੇ ਮਸ਼ੀਨਾਂ ਆਪਣੇ ਲਾਈਆਂ ਅੱਜ। ਇੱਕ ਉਹ ਤੇ ਇੱਕ ਆਹ ਵਾ, ਇੱਕ ਉਹ ਆ। ਹਾਂਜੀ, ਚੱਲ ਰਹੀਆਂ ਜੀ ਮਸ਼ੀਨਾਂ ਤੇ ਆਪਾਂ ਨੇ ਦੋ ਟਰੇਲੇ ਜਿਹੜੇ ਆ ਮੰਡੀ ਸਿੱਟ ਆਂਦੇ ਤੇ ਬਾਕੀ ਵੱਢ ਰਹੇ ਆ ਜੀ। ਹਾਂਜੀ, ਚੱਲ ਰਹੀ ਹੈ ਜੀ ਮਸ਼ੀਨ ਤੇ ਨਾਲ ਨਾਲ ਮੰਡੀ ਸਿੱਟੀ ਜਾ ਰਹੇ ਆ ਜੀ। ਹਾਂਜੀ, ਆਪਣੇ ਲਗਭਗ 4 ਕਿੱਲਿਆਂ ਦੇ ਕਰੀਬ ਜਗ੍ਹਾ ਜਿਹੜੀ ਆ ਵੱਢ ਲਈ ਤੇ ਹੁਣ ਆਪਣਾ ਆਲੀ ਕਰਤਾਰ ਹੀ ਰਹਿ ਗਈ ਤੇ ਇੱਕ ਦੂਜੀ ਕਰਤਾਰ ਤੇ ਵਿਸ਼ਾਲ ਆਪਾਂ ਨੇ ਉਧਰ ਭੇਜਤੀ ਆ ਤੇ ਹੁਣ ਇੱਕੋ ਹੀ ਲਾਈ ਆ ਮਸ਼ੀਨ ਆਪਣੇ।
ਕੰਮ ਚੱਲ ਰਿਹਾ ਜੀ ਵਧੀਆ। ਇੱਧਰ ਬੰਦੇ ਬੈਠੇ ਆ ਜੀ, ਚਾਹ ਪੀ ਰਹੇ ਆ।
ਗੇੜਾ ਮਾਰ ਕੇ ਆਇਆ,
ਆ ਵੀ ਵੱਢਾਂਗੇ ਹੁਣ। ਟੈਂਕ ਭਰ ਗਿਆ ਜੀ ਮਸ਼ੀਨ ਦਾ, ਲੱਗਿਆ ਜੀ ਪਾਣ ਦਾਣੇ। ਤੇ 25 ਮਾਡਲ ਦੀ ਮਸ਼ੀਨ ਹੈ ਨਵੀਂ, SUV engine ਵਾਲੀ। ਹਾਂਜੀ, ਇੱਧਰ ਵੱਢ ਲਿਆ ਜੀ ਆਹ ਜਗ੍ਹਾ, ਹੁਣ ਇੱਧਰ ਲੱਗੇ ਆ ਵੱਢਣ। ਇਹ ਜਮਾਂ ਹੀ ਸੁੱਕਾ ਝੋਨਾ ਹੈ। ਹਾਂਜੀ, ਲੋ ਜੀ, ਵੱਢ ਕੇ ਹੋ ਗਿਆ ਕੰਮ ਸਮਾਪਤ। ਤੇ ਹੁਣ ਉੱਧਰ ਹੈ ਇੱਕ ਕਿਆਰੀ, ਉਹ ਵੱਢਣੀ ਆ। ਇੱਧਰ ਤਾਂ ਵੱਢ ਲਿਆ। ਤੇ ਉੱਧਰ ਟਰੈਕਟਰ ਲਿਆਉਣ ਲੱਗੇ ਪਾਪਾ ਜੀ ਨੇ। ਹਾਂਜੀ, ਵੱਢ ਕੇ ਆ ਗਏ ਸੀਗੇ ਜੀ ਘਰੇ। ਹੁਣ ਦੋ ਮਸ਼ੀਨਾਂ ਆ ਗਈਆਂ ਆਪਣੀਆਂ, ਵਿਸ਼ਾਲ ਤੇ ਕਰਤਾਰ। ਤੇ ਹੁਣ ਵੱਢ ਕੇ ਹਟ ਗਏ ਆ, ਇੱਕ ਆਣੇ ਵਾਲੀ ਆ। ਤੇ ਇੱਧਰ ਆਪਣੇ ਭਾਜੀ ਸਟੈਪ ਝੰਡ ਰਹੇ ਨੇ ਜੀ। ਅੱਧੇ ਬੰਦੇ ਅੰਦਰ ਬੈਠੇ ਆ। ਤੇ ਇੱਕ ਆਣੇ ਵਾਲੀ ਆ ਮਸ਼ੀਨ, ਦੋ ਆ ਗਈਆਂ। ਹਾਂਜੀ, ਅੱਜ ਅਸੀਂ ਆਪਣੇ ਝੋਨੇ ਦੇ 5-6 ਕਿੱਲੇ ਵੱਢ ਲਏ ਆ ਤੇ ਨਾਲ ਨਾਲ ਮੰਡੀ ਸਿੱਟ ਤੇ ਆ ਸਾਰੇ। ਅੱਜ ਦੀ ਵਲੌਗ ਦੀ ਐਂਡਿੰਗ ਅਸੀਂ ਇੱਥੇ ਹੀ ਕਰਦੇ ਹਾਂ ਜੀ। ਤੇ thank you ਜੀ ਤੁਹਾਡਾ ਸਾਡਾ ਵਲੌਗ ਦੇਖਣ ਵਾਸਤੇ, ਤੇ ਪਲੀਜ਼ ਸਬਸਕ੍ਰਾਈਬ the channel. ਮਿਲਦੇ ਆ ਜੀ ਹੁਣ ਅਗਲੀ ਵੀਡੀਓ ਦੇ ਵਿੱਚ।